ਨੇ ਵੀ ਇੱਥੇ ਨਕਲੀ ਦੇਸੀ ਘਿਓ ਵਿਕਦਾ, ਇਹ ਤੋਂ ਸੰਗਤ ਸੁਚੇਤ ਰਵੇ। ਅਸੀਂ ਆਪ ਵੀ ਜ਼ੁਬਾਨੀ ਵੀ ਸੰਗਤ ਨੂੰ ਸੰਗਤ ਦੇ ਵਿੱਚ ਜਾ ਕੇ ਵੀ ਦੱਸਦੇ ਹਾਂ, ਲੇਕਿਨ ਅੱਜ ਅਸੀਂ ਵੱਖ-ਵੱਖ ਢੁਕਵੀਆਂ ਜਗ੍ਹਾ ਤੇ ਬੋਰਡ ਲਾਏ ਨੇ, ਜਿਨ੍ਹਾਂ ਵਿੱਚ ਲਿਖਿਆ ਹੋਇਆ ਹੈ ਵੀ ਜਿਹੜਾ ਜਾਅਲੀ ਦੇਸੀ ਘਿਓ ਆਸ-ਪਾਸ ਵਿਕਦਾ ਆ, ਸੰਗਤ ਇਹ ਤੋਂ ਸੁਚੇਤ ਰਵੇ। ਸੰਗਤ ਕੇਵਲ ਬ੍ਰਾਂਡਡ ਘਿਓ ਜਾਂ ਘਰ ਦਾ ਬਣਾਇਆ ਹੋਇਆ ਘਿਓ ਹੀ ਬਾਬਾ ਜੀ ਦੀ ਜੋਤ ਵਾਸਤੇ ਲਿਆਵੇ। ਅਸੀਂ ਕੈਮਰਾਮੈਨ ਤੁਹਾਡੇ ਨੂੰ ਮੈਂ ਕਹੂੰਗਾ ਵੀ ਵੇਰਕੇ ਵਾਲਾ ਬੂਥ ਵੀ ਵਿਖਾ ਦਿਓ ਸੰਗਤ ਨੂੰ, ਕਿਉਂਕਿ ਸੰਗਤ ਜਿਹਦੇ ਨਾਲ ਇੱਥੋਂ ਘਿਓ ਦਾ ਲੈ ਕੇ ਬਾਬਾ ਜੀ ਦੇ ਭੇਟਾ ਕਰ ਸਕੇ।
ਚੜ੍ਹਨਾ ਚਾਹੀਦਾ ਵਾ ਕਿ ਨਕਲੀ ਘਿਓ ਨਹੀਂ ਚੜ੍ਹਨਾ ਚਾਹੀਦਾ, ਫਿਰ ਗੁਰੂ ਦੇ ਘਰ ਨਹੀਂ ਚੜ੍ਹਨਾ ਚਾਹੀਦਾ। ਅਜੇ ਲਾਂਭੇ ਹੋ ਜੇ ਹੋ ਜੇ, ਗੁਰੂ ਦੇ ਘਰ ਨਹੀਂ ਹੋਣਾ ਚਾਹੀਦਾ।
ਘਿਓ ਚੜਾ ਰਹੇ ਆ ਕਿ ਘਿਓ ਸਹੀ ਚੜਾਉਣਾ ਚਾਹੀਦਾ ਇਹਨਾਂ ਨੂੰ, ਕਿ ਗੁਰੂ ਘਰ ਦੇ ਵਿੱਚ ਜੋਤ ਦੇ ਵਿੱਚ ਘਿਓ ਪੈਂਦਾ ਆ ਤੇ ਲੋਕ ਨਕਲੀ ਘਿਓ ਨੂੰ ਨਾ ਚੜਾਉਣ ਇੱਥੇ, ਕਿ ਜਾਂ ਕੋਈ ਸ਼ਰਧਾ ਦੇ ਨਾਲ ਕੋਈ ਆਪ ਦਾ ਕੋਈ ਡੇਅਰੀ, ਵਧੀਆ ਡੇਅਰੀ ਤੋਂ ਘਿਓ ਲੈ ਕੇ ਆਉਣ।
ਥੈਲੀਆਂ ਚ ਪਾ ਦਿੰਦੇ ਆ ਨਾ ਛੋਟੀ ਛੋਟੀ, ਤੇ ਉਹ ਪਿਓਰ ਚੜਾਉਣਾ ਚਾਹੀਦਾ ਹੈ ਘਿਓ।
ਹਾਂ, ਇੱਥੇ ਵੇਚਿਆ ਤਾਂ ਜਾ ਰਿਹਾ, ਪਰ ਸਾਨੂੰ ਵੀ ਸਤਰਕ ਰਹਿਣਾ चाहिए कि बेसिकली कि हम क्या खरीद रहे हैं, क्या नहीं ले रहे हैं, वो चीज़ सही है या नहीं है अंदर।
ਦੇਸੀ ਘਿਓ ਹੈਗਾ। ਸ਼ਹੀਦਾਂ ਸਾਹਿਬ ਜਿਹੜੀ ਇੰਨੀ ਸੰਗਤ ਆ ਰਹੀ ਹੈ, ਆਸਥਾ ਇਸ ਸੰਗਤ ਦੀ ਆਸਥਾ, ਹਿੰਦੂ ਸਿੱਖ ਜਿੰਨਾ ਵੀ ਹੈਗੇ ਸਾਰਿਆਂ ਦੀ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਬਹੁਤ ਆਸਥਾ ਹੈਗੀ ਹੈ। ਪਰ ਜਿਹੜਾ ਦੇਸੀ ਘਿਓ ਹੈਗਾ, ਆਪਾਂ ਘਰ ਦਾ ਵਰਤੀਏ, ਦੁਕਾਨਾਂ ਦਾ ਦੇਸੀ ਘਿਓ ਜਿਹੜਾ ਪਿਓਰ ਨਹੀਂ ਹੈਗਾ।
ਮਹਾਰਾਜ ਦੇ ਘਰ ਆ, ਇੱਥੇ ਅਸਲੀ ਆ। ਜੇ ਅਸੀਂ ਸ਼ਰਧਾ ਨਾਲ ਆਉਂਦੇ ਆ ਤੇ ਚੀਜ਼ ਵੀ ਸਾਨੂੰ ਆਪਣੀ ਚੰਗੀ ਲੈ ਕੇ ਆਉਣੀ ਚਾਹੀਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਮੈਂ ਮੌਜੂਦ ਹਾਂ ਰੂਹਾਨੀਅਤ ਦੇ ਕੇਂਦਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ, ਜਿੱਥੇ ਹਰ ਰੋਜ਼ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਹਾਜ਼ਰੀ ਭਰਦੀਆਂ ਨੇ। ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਜਿੱਥੇ ਸੰਗਤਾਂ ਹਾਜ਼ਰੀ ਭਰਨ ਦੇ ਨਾਲ ਨਾਲ ਜੋਤ ਦਾ ਘਿਓ ਜਿਹੜਾ ਹੈ ਉਹ ਪ੍ਰਸ਼ਾਦ ਦੇ ਰੂਪ ਦੇ ਵਿੱਚ ਇੱਥੇ ਚੜਾਉਂਦੀਆਂ ਨੇ, ਜਿਸ ਨੂੰ ਲੈ ਕੇ ਹੀ ਇੱਕ ਖਾਸ ਫੈਸਲਾ ਕੀਤਾ ਗਿਆ ਹੈ, ਸੰਗਤਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਨਕਲੀ ਘਿਓ ਦੀਆਂ ਫੈਕਟਰੀਆਂ ਜਿਹੜੀਆਂ ਨੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮਿਲਣ ਦੇ ਮਾਮਲੇ ਸਾਹਮਣੇ ਆਏ ਨੇ, ਜਿਸ ਤੋਂ ਬਾਅਦ ਇਸ ਦਾ ਸੰਗਿਆਨ ਗੁਰਦੁਆਰਾ ਸਾਹਿਬ ਵੱਲੋਂ ਵੀ ਲਿਆ ਗਿਆ ਹੈ। ਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਵੀ ਜੋਤ ਦੇ ਘਿਓ ਨੂੰ ਲੈ ਕੇ ਕੁਝ ਖਾਸ ਜਿਹੜੀ ਸੰਗਤਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਮੇਰੇ ਨਾਲ ਇਸ ਵਕਤ ਮੌਜੂਦ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਮੈਨੇਜਰ ਜਤਿੰਦਰਪਾਲ ਸਿੰਘ ਜੀ। ਗੱਲਬਾਤ ਕਰਦੇ ਹਾਂ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕੀ ਫੈਸਲੇ ਲਏ ਗਏ ਨੇ ਜੋ ਕਿ ਜੋਤ ਦਾ ਘਿਓ ਹਰ ਸੰਗਤ ਇੱਥੇ ਚੜਾਉਂਦੀ ਹੈ, ਸੰਗਤ ਦੀ ਆਸਥਾ ਦੇ ਨਾਲ ਜੁੜਿਆ ਹੁੰਦਾ ਹੈ, ਕੀ ਜਿਹੜੀ ਅਪੀਲ ਹੈ ਉਹ ਕੀਤੀ ਜਾ ਰਹੀ ਹੈ?
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਸੰਗਤ ਬੜੀ ਵੱਡੀ ਆਮਦ ਦੇ ਵਿੱਚ ਹਫ਼ਤਾਵਾਰੀ ਸਮਾਗਮ ਅਤੇ ਰੂਟੀਨ ਵਿੱਚ ਵੀ ਬਹੁਤ ਵੱਡੀ ਪੱਧਰ ਤੇ ਪਹੁੰਚਦੀ ਆ ਤੇ ਸਾਨੂੰ ਸੰਗਤਾਂ ਅਕਸਰ ਜ਼ੁਬਾਨੀ ਸ਼ਿਕਾਇਤ ਕਰਦੀਆਂ ਸਨ, ਸੋਸ਼ਲ ਮੀਡੀਆ ਤੋਂ ਪਤਾ ਲੱਗਦਾ ਸੀ ਵੀ ਗੁਰਦੁਆਰਾ ਸਾਹਿਬ ਜੀ ਦੇ ਆਸ-ਪਾਸ ਕੁਝ ਲੋਕ ਆਰਜੀ ਟੇਬਲ ਲਾ ਕੇ ਕੁਝ ਸਮੇਂ ਵਾਸਤੇ ਜਾਂ ਕੁਝ ਪਰਮਾਨੈਂਟਲੀ ਦੁਕਾਨਦਾਰ ਵੀ ਕੁਝ ਪਰਸੈਂਟ ਨਕਲੀ ਦੇਸੀ ਘਿਓ ਬਣਾ ਕੇ ਸੰਗਤ ਨੂੰ ਦਿੰਦੇ ਨੇ, ਵੇਚਦੇ ਨੇ। ਅਸੀਂ ਜੋ ਪਿਛਲੇ ਦਿਨੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਬਹੁਤ ਨੇੜੇ ਇੱਕ ਜਾਅਲੀ ਫੈਕਟਰੀ, ਜਾਅਲੀ ਦੇਸੀ ਘਿਓ ਬਣਾਉਂਦੀ ਫੈਕਟਰੀ ਫੜੀ ਗਈ ਆ, ਉਸ ਤੋਂ ਹੋਰ ਵੀ ਅਸੀਂ ਸੁਚੇਤ ਹੋ ਗਏ ਤਾਂ ਅਸੀਂ ਸੰਗਤ ਨੂੰ ਸੁਚੇਤ ਕਰਨ ਵਾਸਤੇ ਸ਼ਾਮ ਵਾਲੀ ਕਥਾ ਦੇ ਵਿੱਚ ਸਾਡੇ ਕਥਾਵਾਚਕ ਸਿੰਘ ਵੀ ਸੰਗਤ ਨੂੰ ਪ੍ਰੇਰਨਾ ਦਿੰਦੇ ਨੇ ਵੀ ਇੱਥੇ ਨਕਲੀ ਦੇਸੀ ਘਿਓ ਵਿਕਦਾ, ਇੱਥੋਂ ਸੰਗਤ ਸੁਚੇਤ ਰਵੇ। ਅਸੀਂ ਆਪ ਵੀ ਜ਼ੁਬਾਨੀ ਵੀ ਸੰਗਤ ਨੂੰ ਸੰਗਤ ਦੇ ਵਿੱਚ ਜਾ ਕੇ ਵੀ ਦੱਸਦੇ ਹਾਂ, ਲੇਕਿਨ ਅੱਜ ਅਸੀਂ ਵੱਖ-ਵੱਖ ਢੁਕਵੀਆਂ ਜਗ੍ਹਾ ਤੇ ਬੋਰਡ ਲਾਏ ਨੇ ਜਿਨ੍ਹਾਂ ਵਿੱਚ ਲਿਖਿਆ ਹੋਇਆ ਹੈ ਵੀ ਜਿਹੜਾ ਜਾਅਲੀ ਦੇਸੀ ਘਿਓ ਆਸ-ਪਾਸ ਵਿਕਦਾ ਆ, ਸੰਗਤ ਇੱਥੋਂ ਸੁਚੇਤ ਰਵੇ। ਸੰਗਤ ਕੇਵਲ ਬ੍ਰਾਂਡਡ ਘਿਓ ਜਾਂ ਘਰ ਦਾ ਬਣਾਇਆ ਹੋਇਆ ਘਿਓ ਹੀ ਬਾਬਾ ਜੀ ਦੀ ਜੋਤ ਵਾਸਤੇ ਲਿਆਵੇ।
ਅੱਜ ਬਾਹਰ ਜਿਹੜੀਆਂ ਦੁਕਾਨਾਂ ਉਹਨਾਂ ਨੂੰ ਕੋਈ ਚੇਤਾਵਨੀ ਦਿੱਤੀ ਗਈ ਹੈ?
ਨਹੀਂ ਜੀ, ਅਸੀਂ ਕੁਛ ਦੁਕਾਨਾਂ ਤੇ ਗਏ ਸਾਂ, ਉਹਨਾਂ ਨੂੰ ਬੇਨਤੀ ਕੀਤੀ ਸੀ, ਚੇਤਾਵਨੀ ਨੂੰ ਉਹਨਾਂ ਬੇਨਤੀ ਕੀਤੀ ਸੀ। ਚੇਤਾਵਨੀ ਤੇ ਪ੍ਰਸ਼ਾਸਨ ਨੇ ਦੇਣੀ ਆ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਸ ਨਕਲੀ ਦੇਸੀ ਘਿਓ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ, ਜਿਹਦੇ ਨਾਲ ਸੰਗਤ ਦੀ ਸਿਹਤ ਦਾ ਖਿਲਵਾੜ ਨਾ ਕੁਝ ਦੁਕਾਨਦਾਰ ਕਰਨ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਤੇ ਕਾਫੀਆਂ ਨੇ ਸਾਡੀ ਬੇਨਤੀ ਪ੍ਰਵਾਨ ਕੀਤੀ। ਉਹ ਕਹਿੰਦੇ ਆ ਵੀ ਅਸੀਂ ਜਾਅਲੀ ਘਿਓ ਅੱਗੇ ਤੋਂ ਨਹੀਂ ਰੱਖਾਂਗੇ, ਅਸੀਂ ਬ੍ਰਾਂਡਡ ਘਿਓ ਰੱਖਾਂਗੇ। ਅਸੀਂ ਇਸ ਵਾਸਤੇ ਸੰਗਤ ਦੀ ਸਹੂਲਤ ਵਾਸਤੇ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਵਿੱਚ ਵੇਰਕਾ ਦਾ ਬੂਥ ਵੀ ਲੱਗਾ ਹੋਇਆ ਆ।
ਲੇਕਿਨ ਸੰਗਤ ਨੂੰ ਉਹ ਪਿੱਛੋਂ ਜਦੋਂ ਸੰਗਤ ਆਉਂਦੀ ਆ ਬੱਸ ਸਟੈਂਡ ਵਾਲੀ ਸਾਈਡ ਤੋਂ ਜਾਂ ਤਰਨਤਾਰਨ ਰੋਡ ਵਾਲੀ ਸਾਈਡ ਤੋਂ, ਤੇ ਸੰਗਤ ਨੂੰ ਰਾਹ ਦੇ ਵਿੱਚ ਹੀ ਉਹ ਕੈਚ ਕਰ ਲੈਂਦੇ ਆ ਤੇ ਰਾਹ ਦੇ ਵਿੱਚ ਹੀ ਉਹ ਗਿਣੀ ਮਿਥੀ ਸਾਜ਼ਿਸ਼ ਦੇ ਨਾਲ ਹੀ ਉਹ ਘਿਓ ਸੰਗਤ ਨੂੰ ਵੇਚ ਦਿੰਦੇ ਆ। ਅਸੀਂ ਇਹ ਕੈਮਰਾਮੈਨ ਤੁਹਾਡੇ ਨੂੰ ਮੈਂ ਕਹੂੰਗਾ ਵੀ ਉਹ ਵੇਰਕੇ ਵਾਲਾ ਬੂਥ ਵੀ ਵਿਖਾ ਦਿਓ ਸੰਗਤ ਨੂੰ, ਕਿਉਂਕਿ ਸੰਗਤ ਜਿਹਦੇ ਨਾਲ ਇੱਥੋਂ ਘਿਓ ਦਾ ਲੈ ਕੇ ਬਾਬਾ ਜੀ ਦੇ ਭੇਟਾ ਕਰ ਸਕੇ।
ਇੱਕ ਵਾਰ ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਜੋ ਕਈ ਸੰਗਤਾਂ ਨੇ ਦੂਰੋਂ ਦੂਰੋਂ ਆਉਂਦੀਆਂ ਨੇ, ਹੋਰ ਸ਼ਹਿਰਾਂ ਤੋਂ ਪਹੁੰਚਦੀਆਂ ਨੇ, ਉਹਨਾਂ ਨੂੰ ਆਸ-ਪਾਸ ਪਤਾ ਨਹੀਂ ਹੁੰਦਾ, ਜਿੱਥੋਂ ਵੀ ਘਿਓ ਜਿਹੜਾ ਨੇ ਉਹ ਖਰੀਦ ਲੈਂਦੀਆਂ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਜੀ ਸੰਗਤਾਂ ਨੂੰ ਆਪ ਜੀ ਦੇ ਮੀਡੀਆ ਦੇ ਰਾਹੀਂ ਅਪੀਲ ਕਰਨੀ ਚਾਹੁੰਦੇ ਹਾਂ ਵੀ ਗੁਰਦੁਆਰਾ ਸਾਹਿਬ ਜੀ ਦੀ ਜੋਤ ਆਦਿ ਵਾਸਤੇ ਜੋ ਵੀ ਲੰਗਰ ਵਾਸਤੇ ਆਪ ਜੀ ਨੇ ਘਿਓ ਲਿਆਉਣਾ ਹੋਵੇ, ਕੇਵਲ ਬ੍ਰਾਂਡਡ ਕੰਪਨੀਆਂ ਦਾ ਹੀ ਲਿਆ ਜਾਵੇ ਜਾਂ ਘਰ ਦਾ ਘਿਓ ਲਿਆ ਕੇ ਬਾਬਾ ਜੀ ਦੇ ਭੇਟਾ ਕੀਤਾ ਜਾਵੇ। ਅਸੀਂ ਵਾਇਸ ਰਿਕਾਰਡਰ ਮੈਸੇਜ ਵੀ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਜਾਂ ਹੋਰ ਵੀ ਬੋਰਡ ਚਾਟੀਵਿੰਡ ਚੌਂਕ ਤੋਂ ਲੈ ਕੇ ਥਾਣਾ ਬੀ ਡਿਵੀਜ਼ਨ ਤੀਕਰ ਅਸੀਂ ਲਾਵਾਂਗੇ ਰੋਡ ਦੇ ਉੱਤੇ, ਜਿਹਨਾਂ ਸੰਗਤਾਂ ਵੱਧ ਤੋਂ ਵੱਧ ਸੁਚੇਤ ਹੋਣ। ਸਾਈਨ ਬੋਰਡ ਵੀ ਲਾਵਾਂਗੇ, ਕਈ ਸੰਗਤ ਪੜ੍ਹ ਨਹੀਂ ਸਕਦੀ, ਉਹਨੂੰ ਸਾਈਨ ਬੋਰਡਾਂ ਦੇ ਰਾਹੀਂ ਵੀ ਸਮਝਾਵਾਂਗੇ ਜੀ।
ਵਾਹਿਗੁਰੂ ਜੀ ਕਾ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਤਸਵੀਰਾਂ ਦੇ ਵਿੱਚ ਵੀ ਦਿਖਾ ਰਹੇ ਹਾਂ ਤੁਹਾਨੂੰ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਸੰਗਤਾਂ ਨੂੰ ਸੁਚੇਤ ਕਰਨ ਦੇ ਲਈ ਇਹ ਜਿਹੜਾ ਬੋਰਡ ਹੈ ਉਹ ਲਗਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਲਿਖਿਆ ਹੈ ਕਿ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਬਹੁਤ ਨਕਲੀ ਘਿਓ ਵਿਕ ਰਿਹਾ ਹੈ, ਕਿਰਪਾ ਕਰਕੇ ਚੰਗੀਆਂ ਕੰਪਨੀਆਂ ਜਾਂ ਘਰ ਦਾ ਘਿਓ ਹੀ ਜੋਤ ਵਾਸਤੇ ਲਿਆਂਦਾ ਜਾਵੇ, ਕਿਉਂਕਿ ਸੰਗਤ ਦੇ ਆਸਥਾ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਜਿਹੜਾ ਖਿਲਵਾੜ ਹੈ ਉਹ ਹੋਣ ਨਹੀਂ ਦਿੱਤਾ ਜਾਵੇਗਾ। ਤਾਂ ਗੱਲਬਾਤ ਕਰਦੇ ਹਾਂ ਇੱਥੇ ਹੋਰ ਵੀ ਜਿਹੜੀਆਂ ਸੰਗਤਾਂ ਮੌਜੂਦ ਨੇ, ਕਿਉਂਕਿ ਜਿਹੜੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਮੈਨੇਜਰ ਨੇ ਉਹਨਾਂ ਦੇ ਵੱਲੋਂ ਪੂਰੀ ਤਰ੍ਹਾਂ ਜਿਹੜੀ ਸੰਗਤਾਂ ਨੂੰ ਅਪੀਲ ਕੀਤੀ ਗਈ ਹੈ, ਬੇਨਤੀ ਕੀਤੀ ਗਈ ਹੈ, ਕਿਉਂਕਿ ਦੇਖਿਆ ਜਾਵੇ ਤਾਂ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਲਈ ਜਾਂ ਫਿਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੇ ਨਤਮਸਤਕ ਹੋਣ ਲਈ ਲੋਕ ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਪਹੁੰਚਦੇ ਨੇ ਤੇ ਆਪਣੀ ਆਸਥਾ ਦੇ ਅਨੁਸਾਰ ਇੱਥੇ ਜਿਹੜਾ ਘਿਓ ਹੈ ਲੈ ਕੇ ਆਉਂਦੇ ਨੇ। ਤਾਂ ਇਹ ਇੱਕ ਵੱਡਾ ਜਿਹੜਾ ਮੈਸੇਜ ਹੈ ਉਹ ਸੰਗਤਾਂ ਨੂੰ ਦਿੱਤਾ ਜਾ ਰਿਹਾ ਹੈ, ਤਾਂ ਜੋ ਸੰਗਤਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਜਿਹੜਾ ਖਿਲਵਾੜ ਹੈ ਉਹ ਉਹਨਾਂ ਦੀ ਆਸਥਾ ਦੇ ਨਾਲ ਜਿਹੜਾ ਖਿਲਵਾੜ ਹੈ ਨਾ ਕੀਤਾ ਜਾਵੇ। ਤਾਂ ਇੱਥੇ ਹੋਰ ਵੀ ਜਿਹੜੀਆਂ ਸੰਗਤਾਂ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ।
ਖਾਲਸਾ, ਵਾਹਿਗੁਰੂ ਜੀ ਫਤਿਹ।
ਮਾਤਾ ਜੀ, ਜਿਵੇਂ ਅੱਜ ਬੋਰਡ ਲਗਾ ਦਿੱਤਾ ਗਿਆ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਨਕਲੀ ਘਿਓ ਜਿਹੜਾ ਹੈ ਉਹ ਬਿਲਕੁਲ ਨਾ ਲਿਆਂਦਾ ਜਾਵੇ, ਕਿਉਂਕਿ ਲਗਾਤਾਰ ਮਾਮਲੇ ਸਾਹਮਣੇ ਆ ਰਹੇ ਨੇ ਕਿ ਨਕਲੀ ਘਿਓ ਦੀਆਂ ਫੈਕਟਰੀਆਂ ਫੜੀਆਂ ਜਾ ਰਹੀਆਂ ਨੇ ਤੇ ਸੰਗਤ ਦੀ ਆਸਥਾ ਦੇ ਨਾਲ ਕਿਤੇ ਨਾ ਕਿਤੇ ਖਿਲਵਾੜ ਹੈ ਕਿ ਬਾਬਾ ਜੀ ਦੀ ਜੋਤ ਤੇ ਨਕਲੀ ਘਿਓ ਨਾ ਚੜਾਇਆ ਜਾਵੇ, ਜਿਹੜਾ ਵਧੀਆ ਘਿਓ ਹੈ ਜਾਂ ਫਿਰ ਚੰਗੀਆਂ ਕੰਪਨੀਆਂ ਦਾ।
ਉਹ ਚੜ੍ਹਨਾ ਚਾਹੀਦਾ ਵਾ। ਨਹੀਂ, ਸਾਡਾ ਵੀ ਇਹੋ ਵਿਚਾਰ ਵਾ ਵੀ ਵਧੀਆ ਘਿਓ ਚੜ੍ਹਨਾ ਚਾਹੀਦਾ ਵਾ, ਜੇ ਨਕਲੀ ਘਿਓ ਨਹੀਂ ਚੜ੍ਹਨਾ ਚਾਹੀਦਾ, ਫਿਰ ਗੁਰੂ ਦੇ ਘਰ ਨਹੀਂ ਚੜ੍ਹਨਾ ਚਾਹੀਦਾ।
ਤੁਹਾਡਾ ਕੀ ਵਿਚਾਰ ਹੈ?
ਅਜੇ ਲਾਂਭੇ ਹੋ ਜੇ ਹੋ ਜੇ, ਗੁਰੂ ਦੇ ਘਰ ਨਹੀਂ ਹੋਣਾ ਚਾਹੀਦਾ। ਹਾਂ।
ਕਿਤੇ ਵੀ ਨਹੀਂ ਵੈਸੇ ਤੇ ਨਕਲੀ ਘਿਓ, ਲੇਕਿਨ ਇਹ ਬਾਬਾ ਸਿੰਘ ਜੀ ਦੀ ਜੋਤ ਦੇ ਨਾਲ ਕਿਉਂਕਿ ਆਸਥਾ ਹੈ ਸੰਗਤ ਦੀ ਜੁੜੀ ਹੈ।
ਹਾਂ, ਹਾਂ, ਅੱਜ ਆਪਾਂ ਸੁਣਿਆ ਵਾ ਵੀ ਅੱਜ ਨਕਲੀ ਘਿਓ ਫੜਿਆ ਗਿਆ। ਜਦੋਂ ਮੈਂ ਲੈਣ ਲੱਗੀ, ਮੈਂ ਵੀ ਉਹਨਾਂ ਨੂੰ ਇਹੋ ਹੀ ਬੋਲਿਆ, ਆਂਦੇ ਨਹੀਂ, ਇਹ ਨਹੀਂ ਉਹ ਘਿਓ।
ਬਿਲਕੁਲ ਸੁਚੇਤ ਜਿਹੜਾ ਹੈ ਉਹ ਰਹਿਣਾ ਚਾਹੀਦਾ ਸੰਗਤਾਂ ਨੂੰ।
ਹਾਂਜੀ।
ਹੋਰ ਵੀ ਗੱਲਬਾਤ ਕਰਾਂਗੇ। ਬਾਬਾ ਜੀ, ਕਿਵੇਂ ਦੇਖਦੇ ਹੋ ਜਿਵੇਂ ਬੋਰਡ ਲਗਾ ਦਿੱਤੇ ਗਏ ਨੇ ਕਿ ਜਿਹੜਾ ਨਕਲੀ ਘਿਓ ਹੈ ਉਹ ਬਿਲਕੁਲ ਵੀ ਹੁਣ ਗੁਰਦੁਆਰਿਆਂ ਦੇ ਵਿੱਚ ਨਹੀਂ ਚੜਾਇਆ?
ਨਹੀਂ ਜੀ, ਵਾਕਈ ਬਹੁਤ ਗਲਤ ਗੱਲ ਹੈ ਕਿ ਜਿਹੜਾ ਨਕਲੀ ਘਿਓ ਚੜਾ ਰਹੇ ਆ, ਕਿ ਘਿਓ ਸਹੀ ਚੜਾਉਣਾ ਚਾਹੀਦਾ ਇਹਨਾਂ ਨੂੰ, ਕਿ ਗੁਰੂ ਘਰ ਦੇ ਵਿੱਚ ਜੋਤ ਦੇ ਵਿੱਚ ਘਿਓ ਪੈਂਦਾ ਆ ਤੇ ਲੋਕ ਨਕਲੀ ਘਿਓ ਨੂੰ ਨਾ ਚੜਾਉਣ ਇੱਥੇ, ਕਿ ਜਾਂ ਕੋਈ ਸ਼ਰਧਾ ਦੇ ਨਾਲ ਕੋਈ ਆਪ ਦਾ ਕੋਈ ਡੇਅਰੀ, ਵਧੀਆ ਡੇਅਰੀ ਤੋਂ ਘਿਓ ਲੈ ਕੇ ਆਉਣ, ਕਿ ਜਿਹੜਾ ਹੁਣ ਆਹ ਡੇਅਰੀ ਇੱਕ ਫੜੀ ਹੈ ਫਾਟਕ ਲਾਗੇ ਕਿ ਨਕਲੀ ਘਿਓ ਦੀ, ਇੱਥੇ ਨਾ ਕਿ ਇੱਥੇ ਕਰਨ, ਕਿ ਇਸ ਕਰਕੇ ਕਿ ਤੇ ਆਪ ਕਹਿੰਦੇ ਕਿ ਗੁਰੂ ਘਰ ਦੇ ਵਿੱਚ ਗਲਤ ਘਿਓ ਨਾ ਚੜਾਉਣ, ਕਿ ਜੋਤ ਜਗਦੀ ਹੈ, ਗੁਰੂ ਮਹਾਰਾਜ ਜੀ ਦੀ ਜੋਤ ਜਗਦੀ ਹੈ ਤੇ ਇਹਨੂੰ ਨਾ ਕੀਤਾ ਜਾਵੇ। ਹਾਂਜੀ, ਇਸ ਤਰ੍ਹਾਂ।
ਸੋ ਬਿਲਕੁਲ ਹੋਰ ਵੀ ਇੱਥੇ ਸੰਗਤਾਂ ਦੇ ਨਾਲ ਗੱਲਬਾਤ ਕਰਾਂਗੇ, ਸੰਗਤਾਂ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਸੰਗਤ ਜੀ, ਜਿਵੇਂ ਅੱਜ ਘਿਓ ਦੇ ਪ੍ਰਤੀ ਲਗਾ ਦਿੱਤਾ ਗਿਆ ਹੈ ਕਿ ਜਿਹੜਾ ਨਕਲੀ ਘਿਓ ਹੈ ਬਿਲਕੁਲ ਵੀ ਗੁਰਦੁਆਰਿਆਂ ਦੇ ਵਿੱਚ ਨਾ ਚੜਾਇਆ ਜਾਵੇ?
ਹਾਂ, ਇਹ ਥੈਲੀਆਂ ਚ ਪਾ ਦਿੰਦੇ ਆ ਨਾ ਛੋਟੀ ਛੋਟੀ, ਤੇ ਉਹ ਪਿਓਰ ਚੜਾਉਣਾ ਚਾਹੀਦਾ ਹੈ ਘਿਓ।
ਕਿਉਂਕਿ ਬਾਬਾ ਜੀ ਦੀ ਜੋਤ ਹੈ, ਸੰਗਤ ਦੀ ਆਸਥਾ ਦੇ ਨਾਲ ਜੁੜਿਆ ਮਾਮਲਾ ਹੈ।
ਹਾਂ, ਹਾਂਜੀ, ਬਾਬਾ ਜੀ ਦੀ ਜੋਤ ਹੈ, ਉਹਦੇ ਨਾਲ ਅਸਲੀ ਮਤਲਬ ਘਿਓ ਘਰ ਚਾਹੇ ਬਣਾਓ, ਚਾਹੇ ਜਿਵੇਂ ਮਰਜ਼ੀ, ਅਸਲੀ ਲਿਆਓ ਲੇਕਿਨ।
ਬਾਹਰ ਦੇਖਦੇ ਹਾਂ ਕਿ ਛੋਟੇ ਛੋਟੇ ਪੈਕੇਟਸ ਦੇ ਵਿੱਚ ਇਸ ਤਰ੍ਹਾਂ ਹੀ ਦੇ ਦਿੱਤਾ ਜਾਂਦਾ ਹੈ, ਬਿਨਾਂ ਕਿਸੇ ਦੇਖਿਆ ਨਹੀਂ ਜਾਂਦਾ, ਸਫਾਈ ਦਾ ਧਿਆਨ ਨਹੀਂ ਰੱਖਿਆ ਜਾਂਦਾ।
ਉਹ ਨਕਲੀ ਹੁੰਦਾ ਥੋੜਾ।
ਸੋ ਜੋ ਇਸ ਤਰ੍ਹਾਂ ਹੁਣ ਬੋਰਡ ਲਗਾ ਦਿੱਤੇ ਗਏ ਨੇ, ਸੰਗਤ ਨੂੰ ਸੁਚੇਤ ਕੀਤਾ ਜਾ ਰਿਹਾ ਹੈ, ਤੁਹਾਡੇ ਵੱਲੋਂ ਕੀ ਮੈਸੇਜ ਹੈ ਸੰਗਤਾਂ ਨੂੰ?
ਅਸਲੀ ਘਿਓ ਬਣਾਓ, ਚਾਹੇ ਘਰੋਂ ਲੈ ਕੇ ਆਓ, ਚਾਹੇ ਥੋੜਾ ਦੋ।
ਚਾਹੇ ਥੋੜਾ ਦੋ। ਸੋ ਬਿਲਕੁਲ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਨ ਵਾਲੀ ਸਾਰੀ ਸੰਗਤ ਹੈ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਨਤਮਸਤਕ ਹੋਣ ਪਹੁੰਚਦੀ ਹੈ। ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਬੋਰਡ ਹੁਣ ਜਗ੍ਹਾ ਜਗ੍ਹਾ ਤੇ ਲਗਾ ਦਿੱਤੇ ਗਏ ਨੇ ਕਿ ਸੰਗਤ ਜੋ ਇੱਥੇ ਘਿਓ ਚੜਾਉਂਦੀ ਉਹ ਨਕਲੀ ਘਿਓ ਨਾ ਚੜਾਏ, ਅਸਲੀ ਘਿਓ ਜਿਹੜਾ ਉਹ ਚੜਾਇਆ ਜਾਵੇ। ਸੋ ਬਿਲਕੁਲ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਪੂਰਾ ਇਸ ਗੱਲ ਦੇ ਨਾਲ ਸਹਿਮਤ ਨੇ।
ਹਾਂਜੀ।
ਔਰ ਹੋਰ ਵੀ ਸੰਗਤ ਦੇ ਨਾਲ ਗੱਲਬਾਤ ਕਰਾਂਗੇ। ਮੈਡਮ,
करना चाहिए वो तो देसी घी जो नेचुरल है वही चढ़ाना चाहिए ਇੱਥੇ भी, तो कोई गलत कर रहा है तो उसको रोकना चाहिए। मैं
ਕਿਉਂਕਿ ਬਹੁਤ ਸਾਰੇ ਲੋਕਾਂ ਨੇ ਘਿਓ ਨੂੰ ਲੈ ਕੇ ਵਪਾਰ ਦਾ ਅੱਡਾ ਬਣਾ ਲਿਆ ਹੈ ਔਰ ਇਸ ਗੁਰਦੁਆਰੇ ਦੇ ਬਾਹਰ ਦੇਖਿਆ ਜਾਵੇ ਤਾਂ ਕਿਤੇ ਵੀ ਚਾਹੇ ਉਹ ਜ਼ਮੀਨ ਤੇ ਬੈਠ ਕੇ ਹੀ ਘਿਓ ਜਿਹੜਾ ਵੇਚਿਆ ਜਾ ਰਿਹਾ।
ਹਾਂ, ਇੱਥੇ ਵੇਚਿਆ ਤਾਂ ਜਾ ਰਿਹਾ ਹੈ, ਪਰ ਸਾਨੂੰ ਵੀ ਸਤਰਕ ਰਹਿਣਾ ਚਾਹੀਏ ਕਿ ਬੇਸਿਕਲੀ ਕਿ ਹਮ क्या खरीद रहे हैं, क्या नहीं ले रहे हैं, वो चीज़ सही है या नहीं है ਅੰਦਰ ਬਾਬਾ ਜੀ ਦੀ ਚੜਾਉਣ ਵਾਸਤੇ।
ਸੰਗਤ ਨੂੰ ਅਲਰਟ ਰਹਿਣਾ। ਸੋ ਬਿਲਕੁਲ ਦੇਖ ਸਕਦੇ ਹੋ ਕਿ ਸੰਗਤਾਂ ਵੀ ਇੱਕਦਮ ਭਰਵਾਂ ਹੁੰਗਾਰਾ ਜਿਹੜਾ ਹੈ ਦੇ ਰਹੀਆਂ ਨੇ ਇਸ ਅਪੀਲ ਨੂੰ, ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਪਿਆਰ ਸਾਰੀਆਂ ਸੰਗਤਾਂ ਕਰਦੀਆਂ ਨੇ, ਉਹਨਾਂ ਦੀ ਆਸਥਾ ਇਸ ਅਸਥਾਨ ਦੇ ਨਾਲ ਜੁੜੀ ਹੈ। ਰੋਜ਼ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਇੱਥੇ ਪਹੁੰਚਦੀਆਂ ਨੇ, ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਨ ਪਹੁੰਚਦੀਆਂ ਨੇ। ਸੋ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਇਸ ਹੁੰਗਾਰਾ ਜਿਹੜਾ ਹੈ ਭਰਵਾਂ ਦੇ ਰਹੀਆਂ ਨੇ ਔਰ ਹੋਰ ਵੀ ਛੋਟੇ ਛੋਟੇ ਬੱਚਿਆਂ ਨੂੰ ਇੱਥੇ ਸੰਗਤਾਂ ਲੈ ਕੇ ਪਹੁੰਚਦੀਆਂ ਨੇ। ਗੱਲਬਾਤ ਕਰਾਂਗੇ। ਵੀਰ ਜੀ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਸੁਚੇਤ ਕੀਤਾ ਜਾ ਰਿਹਾ ਸੰਗਤਾਂ ਨੂੰ ਨਕਲੀ ਘਿਓ ਦੇ ਬਾਰੇ?
ਦੇਖੋ, ਮੈਂ ਸੰਗਤ ਨੂੰ ਤਾਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਦੇਸੀ ਘਿਓ ਹੈਗਾ, ਸ਼ਹੀਦਾਂ ਸਾਹਿਬ ਜਿਹੜੀ ਇੰਨੀ ਸੰਗਤ ਆ ਰਹੀ ਹੈ, ਆਸਥਾ ਇਸ ਸੰਗਤ ਦੀ ਆਸਥਾ ਹੈ, ਹਿੰਦੂ ਸਿੱਖ ਜਿੰਨਾ ਵੀ ਹੈਗੇ ਸਾਰਿਆਂ ਦੀ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਬਹੁਤ ਆਸਥਾ ਹੈਗੀ ਹੈ। ਪਰ ਜਿਹੜਾ ਦੇਸੀ ਘਿਓ ਹੈਗਾ ਆਪਾਂ ਘਰ ਦਾ ਵਰਤੀਏ, ਦੁਕਾਨਾਂ ਦਾ ਦੇਸੀ ਘਿਓ ਜਿਹੜਾ ਪਿਓਰ ਨਹੀਂ ਹੈਗਾ, ਕਿਉਂਕਿ ਇਹ ਸਬਜ਼ੀਆਂ ਵਿੱਚ ਵੀ ਜਾਂ ਆਪਾਂ ਜਿੰਨੀਆਂ ਵੀ ਸਬਜ਼ੀਆਂ ਜਾਂ ਲੰਗਰ ਬਣਦਾ ਆ, ਉਹ ਦੇਸੀ ਘਿਓ ਦਾ ਹੀ ਬਣਦਾ। ਪਰ ਜਿਹੜਾ ਦੇਸੀ ਘਿਓ ਆਪਾਂ ਘਰ ਦਾ ਵਰਤੀਏ, ਬਾਜ਼ਾਰ ਦਾ ਜਿਹੜਾ ਦੇਸੀ ਘਿਓ ਬਿਲਕੁਲ ਸ਼ੁੱਧ ਨਹੀਂ ਹੈਗਾ।
ਸੋ ਬਿਲਕੁਲ ਅਗਰ ਦੇਖਿਆ ਜਾਵੇ ਤਾਂ ਆਸ-ਪਾਸ ਨਕਲੀ ਦੇਸੀ ਘਿਓ ਦੀਆਂ ਫੈਕਟਰੀਆਂ ਵੀ ਫੜੀਆਂ ਗਈਆਂ ਨੇ।
ਦੇਖੋ ਕਿ ਇਹ ਸਰਕਾਰ ਦਾ ਕੰਮ ਹੈ, ਨਕਲੀਆਂ ਫੈਕਟਰੀਆਂ ਸਰਕਾਰ ਨੂੰ ਬੰਦ ਕਰਨੀਆਂ ਚਾਹੀਦੀਆਂ, ਕਿਉਂਕਿ ਦੁਕਾਨਾਂ ਤੇ ਸਾਰਾ ਘਿਓ ਫੈਕਟਰੀਆਂ ਦਾ ਹੀ ਆ ਰਿਹਾ। ਕਿਉਂਕਿ ਜਿਹੜੇ ਦੇਸੀ ਘਿਓ ਦੀ ਦੁਕਾਨਾਂ ਹੈਗੀਆਂ ਜਾਂ ਡੇਅਰੀਆਂ ਹੈਗੀਆਂ, ਉਹਦਾ ਘਿਓ ਦੁਕਾਨਾਂ ਤੇ ਨਹੀਂ ਆ ਰਿਹਾ, ਫੈਕਟਰੀਆਂ ਦਾ ਪੁਰਾਣੀ ਜਿਹੜੇ ਫੈਕਟਰੀਆਂ ਬਣੀਆਂ ਉਹ ਨਕਲੀ ਘਿਓ ਬਣਾ ਰਹੇ ਨੇ ਤੇ ਨਕਲੀ ਘਿਓ ਜਿਹੜਾ ਇੱਥੇ ਵਰਤਿਆ ਜਾ ਰਿਹਾ।
ਬਿਲਕੁਲ, ਸੋ ਅੱਗੇ ਹੋਰ ਵੀ ਸੰਗਤਾਂ ਦੇ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਹੁਣ ਬੋਰਡ ਦੇਖੋ ਲਗਾ ਦਿੱਤੇ ਗਏ ਨੇ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਨਕਲੀ ਘਿਓ ਜਿਹੜਾ ਉਹ ਨਾ ਚੜਾਇਆ ਜਾਵੇ, ਕਿਉਂਕਿ ਲਗਾਤਾਰ ਨਕਲੀ ਘਿਓ ਜ਼ਿਆਦਾ ਵੇਚਣ ਦੇ ਮਾਮਲੇ ਸਾਹਮਣੇ, ਘਰ ਦਾ ਕੱਢਿਆ ਘਿਓ ਜਾਂ ਵਧੀਆ ਕੰਪਨੀਆਂ ਦਾ ਘਿਓ, ਇਸ ਬਾਰੇ ਤੁਹਾਡਾ ਕੀ ਵਿਚਾਰ ਹੈ?
ਨਹੀਂ ਚੜਾਉਣਾ ਚਾਹੀਦਾ, ਨਹੀਂ ਚੜਾਉਣਾ। ਹਾਂਜੀ, ਨਕਲੀ ਨਹੀਂ ਚੜਾਉਣਾ ਚਾਹੀਦਾ, ਅਸਲੀ ਹੋਣਾ ਚਾਹੀਦਾ ਮਹਾਰਾਜ ਦੇ ਘਰ।
ਕਿ ਬਹੁਤ ਸਾਰੀਆਂ ਸੰਗਤਾਂ ਘਿਓ ਚੜਾਉਂਦੀਆਂ ਨੇ।
ਹਾਂਜੀ, ਮਹਾਰਾਜ ਦੇ ਘਰ ਆ, ਇੱਥੇ ਅਸਲੀ ਆ। ਜੇ ਅਸੀਂ ਸ਼ਰਧਾ ਨਾਲ ਆਉਂਦੇ ਆ ਤੇ ਚੀਜ਼ ਵੀ ਸਾਨੂੰ ਆਪਣੀ ਚੰਗੀ ਲੈ ਕੇ ਆਉਣੀ ਚਾਹੀਦੀ ਹੈ। ਬਾਕੀ ਵਾਹਿਗੁਰੂ ਜੀ।
ਬਹੁਤ ਬਿਲਕੁਲ ਦੇਖ ਸਕਦੇ ਹੋ ਕਿ ਸੰਗਤਾਂ ਦਾ ਵੀ ਇਹੀ ਕਹਿਣਾ ਹੈ, ਕਿਉਂਕਿ ਅਗਰ ਦੇਖਿਆ ਜਾਵੇ ਤਾਂ ਰੋਜ਼ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਔਰ ਉਹ ਜਿੱਥੋਂ ਵੀ ਅਗਰ ਦੇਖਿਆ ਜਾਵੇ ਤਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰੋਂ ਜਿਹੜਾ ਹੈ ਉਹ ਘਿਓ ਖਰੀਦ ਲੈਂਦੀਆਂ ਨੇ, ਉਸ ਦੀ ਪੂਰੀ ਜਿਹੜੀ ਜਾਂਚ ਪੜਤਾਲ ਨਹੀਂ ਕਰਦੀਆਂ ਕਿ ਇਹ ਕਿਸ ਤਰ੍ਹਾਂ ਬਣਿਆ ਹੈ। ਤਾਂ ਬਿਲਕੁਲ ਸੰਗਤਾਂ ਨੂੰ ਇਹ ਜਿਹੜੀ ਅਪੀਲ ਹੈ ਉਹ ਕੀਤੀ ਜਾ ਰਹੀ ਹੈ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਜੇਕਰ ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਜੋਤ ਤੇ ਘਿਓ ਚੜਾਉਣਾ ਹੈ ਤਾਂ ਘਿਓ ਅਸਲੀ ਚੜਾਇਆ ਜਾਵੇ ਜਾਂ ਫਿਰ ਘਰ ਦਾ ਕੱਢਿਆ ਸ਼ੁੱਧ ਘਿਓ ਸੰਗਤ ਆਪਣੇ ਘਰੋਂ ਘਰੋਂ ਜਿਹੜਾ ਘਿਓ ਹੈ ਉਹ ਕੱਢ ਕੇ ਲਿਆਵੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਜੋਤ ਤੇ ਚੜਾਵੇ, ਕਿਉਂਕਿ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਅਗਰ ਤਾਜ਼ੇ ਮਾਮਲੇ ਦੇਖੇ ਜਾਣ ਤਾਂ ਨਕਲੀ ਘਿਓ ਦੀਆਂ ਫੈਕਟਰੀਆਂ ਫੜਨ ਦੇ ਮਾਮਲੇ ਸਾਹਮਣੇ ਆਏ ਨੇ, ਜਿਸ ਨੂੰ ਲੈ ਕੇ ਹੁਣ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਵੀ ਥੋੜ ਸੰਗਤ ਨੂੰ ਅਪੀਲ ਕਰ ਦਿੱਤੀ ਗਈ ਹੈ ਕਿ ਜੇਕਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਸ਼ਰਧਾ ਹੈ, ਪਿਆਰ ਹੈ, ਸਾਰੇ ਬਾਬਾ ਜੀ ਨੂੰ ਸੰਗਤਾਂ ਪਿਆਰ ਕਰਦੀਆਂ ਨੇ, ਤਾਂ ਉਹ ਘਿਓ ਜਿਹੜਾ ਹੈ ਉਹ ਸ਼ੁੱਧ ਅਤੇ ਸਾਫ਼ ਹੀ ਲੈ ਕੇ ਆਉਣ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਜਿਹੜੀ ਉਹਨਾਂ ਦੀ ਆਸਥਾ ਜੁੜੀ ਹੈ ਉਸ ਦੇ ਪ੍ਰਤੀ ਸਮਰਪਣ ਆਪਣਾ ਪੂਰਾ ਦੇਣ ਅਤੇ ਜਿਹੜਾ ਘਿਓ ਹੈ ਉਹ ਨਕਲੀ ਨਾ ਲੈ ਕੇ ਜਾਣ। ਤਾਂ ਸਾਰੀਆਂ ਸੰਗਤਾਂ ਨੂੰ ਸੁਚੇਤ ਅਤੇ ਅਪੀਲ ਕੀਤੀ ਜਾ ਰਹੀ ਹੈ ਤੇ ਸੰਗਤਾਂ ਨੂੰ ਵੀ ਇਸ ਦਾ ਜਿਹੜਾ ਅਪੀਲ ਦਾ ਹੈ ਭਰਵਾਂ ਹੁੰਗਾਰਾ ਉਹ ਭਰਨਾ ਚਾਹੀਦਾ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.